ਸਰਕਾਰਾਂ ਅਤੇ ਪ੍ਰਸ਼ਾਸਨ ਜ਼ਰੂਰਤਮੰਦਾਂ ਦੇ ਘਰ ਬਣਾਉਣ ਅਤੇ ਪੱਕੇ ਕਰਾਉਣ ਵਰਗੀਆਂ ਬਹੁਤ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚਾਉਣ ਦੇ ਦਾਅਵੇ ਕਰਦੇ ਹਨ, ਪਰ ਜ਼ਰੂਰਤਮੰਦਾਂ ਤੱਕ ਇਹਨਾਂ ਯੋਜਨਾਵਾਂ ਦਾ ਪੂਰਾ ਲਾਭ ਨਹੀਂ ਪਹੁੰਚ ਪਾਉਂਦਾ। ਅਜਿਹਾ ਇੱਕ ਪਰਿਵਾਰ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਇੱਕ ਭੀੜੀ ਜਿਹੀ ਗਲੀ ਵਿੱਚ ਰਹਿੰਦਾ ਹੈ। ਬਜ਼ੁਰਗ ਮਾਤਾ ਜੋ ਗੋਲ ਗੱਪਿਆਂ ਦੀ ਰੇਹੜੀ ਲਗਾਉਂਦੀ ਸੀ, ਤਾਂ 2 ਸਾਲ ਦੀ ਬਿਮਾਰੀ ਤੋਂ ਬਾਅਦ ਉਸ ਦੀ ਮੌਤ ਹੋ ਗਈ। ਉਸ ਤੋਂ ਛੋਟਾ ਪੁੱਤਰ ਮਕਾਨ ਦੀ ਹਾਲਤ ਵੇਖ ਕੇ ਵਹੁਟੀ ਨੂੰ ਲੈ ਕੇ ਵੱਖ ਹੋ ਗਿਆ ਤੇ ਕਿਰਾਏ ਤੇ ਰਹਿਣ ਲੱਗ ਪਿਆ ਤੇ ਛੋਟਾ ਪੁੱਤਰ ਵੱਡੇ ਭਰਾ ਨਾਲ ਹੀ ਗੋਲਗੱਪੇ ਦੀ ਰੇਹੜੀ ਤੇ ਕੰਮ ਕਰ ਰਿਹਾ ਹੈ। ਬਜ਼ੁਰਗ ਮਾਤਾ ਪੁਸ਼ਪਾ ਦੇਵੀ ਆਪ ਤੁਰ ਫਿਰ ਨਹੀਂ ਸਕਦੀ ਤੇ ਹਰ ਹੱਥ ਵੀ ਹਰ ਦਮ ਕੰਬਦੇ ਰਹਿੰਦੇ ਹਨ। ਦੂਜੇ ਪਾਸੇ 6 ਮਹੀਨੇ ਪਹਿਲਾਂ ਹੋਈ ਪੁੱਤਰ ਦੀ ਮੌਤ ਦਾ ਸਦਮਾ ਅਜੇ ਵੀ ਤਾਜ਼ਾ ਸੀ ਕਿ ਉੱਪਰ ਦੇ ਕਮਰੇ ਦੀ ਛੱਤ ਡਿੱਗ ਗਈ। ਥੱਲੇ ਦੇ ਕਮਰਿਆਂ ਵਿੱਚ ਵੀ ਜਗ੍ਹਾ ਜਗ੍ਹਾ ਦਰਾੜਾਂ ਆ ਚੁੱਕੀਆਂ ਹਨ। ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਜ਼ਮੀਨ ਵਿੱਚ ਤੇ ਕੰਧਾਂ ਦੇ ਵਿੱਚ ਰਿਸ-ਰਿਸ ਕੇ ਕਮਰਿਆਂ ਵਿੱਚ ਇਕੱਠਾ ਹੋ ਜਾਂਦਾ ਹੈ। ਛੱਤਾਂ ਸਾਰੀਆਂ ਚੋਂਦੀਆਂ ਹਨ। ਪੁੱਤਰ ਘਰ ਵਿੱਚ ਮਾਤਾ ਨਾਲ ਰਹਿੰਦਾ ਤੇ ਉੱਪਰ ਦੇ ਕਮਰੇ ਵਿੱਚ ਟੁੱਟੀ ਛੱਤ ਥੱਲੇ ਹੀ ਮੰਜਾ ਵਿਛਾ ਕੇ ਰਹਿੰਦਾ ਹੈ। ਛੱਤ ਤੇ ਮੰਜੇ ਦੇ ਵਿਚਕਾਰ ਇੱਕ ਤਰਪਾਲ ਵੀ ਪਾਈ ਹੋਈ ਹੈ। ਮਾਤਾ ਉੱਪਰ ਨਹੀਂ ਜਾ ਸਕਦੀ, ਇਸ ਕਾਰਨ ਬਾਰਿਸ਼ ਆਉਣ ਤੇ ਰਸੋਈ ਵਿੱਚ ਹੀ ਦਰੀ ਵਿਛਾ ਕੇ ਪੈ ਜਾਂਦੀ ਹੈ। ਪਰਿਵਾਰ ਵੱਲੋਂ ਅਰਸਾ ਪਹਿਲਾਂ ਮਕਾਨ ਪੱਕਾ ਕਰਨ ਦੀ ਗ੍ਰਾਂਟ ਲਈ ਅਰਜ਼ੀ ਦਿੱਤੀ ਸੀ, ਪਰ ਅਜੇ ਤੱਕ ਕੋਈ ਹਾਲਤ ਵੇਖਣ ਨਹੀਂ ਆਇਆ। ਇਸ ਦੌਰਾਨ ਉੱਪਰ ਦੀ ਛੱਤ ਵੀ ਡਿੱਗ ਪਈ। ਬਜ਼ੁਰਗ ਮਾਤਾ ਮਦਦ ਤਾਂ ਚਾਹੁੰਦੀ ਹੈ, ਪਰ ਨਾਲ ਹੀ ਕਹਿੰਦੀ ਹੈ ਕਿ ਰੋਟੀ ਤਾਂ ਕਿਸੇ ਤਰ੍ਹਾਂ ਚੱਲ ਜਾਂਦੀ ਹੈ, ਪਰ ਕੋਈ ਸਿਰ ਦੀ ਛੱਤ ਠੀਕ ਕਰਵਾ ਦੇਵੇ, ਇੰਨਾ ਹੀ ਕਾਫੀ ਹੋਵੇਗਾ।
ਮੇਰਾ ਨਾਮ ਰਮੇਸ਼ ਆ ਤੇ ਇਹ ਸਾਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈਗਾ, ਦੇਖ ਜਾਂਦੇ ਆ, ਆਇਆ ਕੋਈ ਨਹੀਂ ਹੈਗਾ। ਤੇ ਐਮਸੀਆਂ ਨੂੰ ਵੀ ਦਿੱਤੇ ਆ ਫਾਰਮ ਭਰ ਕੇ, ਪਰ ਹਾਲੇ ਸੁਣਵਾਈ ਸਾਡੀ ਕੋਈ ਨਹੀਂ ਹੋਈ ਹੈਗੀ। ਤੇ ਛੱਤ ਸਾਰੀ ਚੋਂਦੀ ਆ, ਪਾਣੀ ਸਾਰਾ ਆ ਜਾਂਦਾ, ਮੀਂਹ ਦਾ ਪਾਣੀ ਥੱਲੇ, ਸਾਰੀ ਛੱਤ ਡਿੱਗੀ ਦੀ ਆ। ਤੇ ਪ੍ਰਸ਼ਾਸਨ ਕੋਲ ਇਹੋ ਹੀ ਬੇਨਤੀ ਕਿ ਸਾਡਾ ਕੋਈ ਹੱਲ ਕਰੋ। ਬਰਸਾਤ ਆਉਂਦੀ ਹੈ, ਇੰਨਾ ਨਾ ਪਾਣੀ, ਗੋਡੇ ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ, ਗਲੀ ਦਾ ਪਾਣੀ ਸਾਰਾ ਆ ਜਾਂਦਾ, ਛੱਤ ਕੋਠੇ ਤੋਂ ਡਿੱਗੀ ਦੀ, ਬਾਲੇ ਸਾਰੇ ਡਿੱਗੇ ਦੇ ਆ। ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ, ਸਾਰੇ ਭਰ ਜਾਂਦੇ ਆ। ਐਮਸੀ ਨੂੰ ਦਿੱਤਾ ਸੀ ਫਾਰਮ, ਬਸ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ, ਇਹ ਨਹੀਂ ਸਾਨੂੰ ਪਤਾ। ਕਮੇਟੀ ਘਰ ਗਿਆ ਸੀ ਮੈਂ, ਪਰ ਉਹ ਕਹਿੰਦੇ ਹਾਲੇ ਤੁਹਾਡਾ ਕੁਛ ਨਹੀਂ ਆਇਆ, ਨਾਂ ਨਹੀਂ ਕੋਈ ਨਹੀਂ ਆਇਆ ਹੈਗਾ।
ਸ਼ੋਭਾ ਰਾਣੀ ਮੇਰਾ ਨਾਂ ਆ, ਪਰ ਉਹ ਐਵੇਂ ਹੀ ਮੇਰਾ ਸਰੀਰ ਸਾਰਾ ਕੰਬਦਾ ਆ। ਰੋਟੀ ਮੈਂ ਬੜੀ ਮੁਸ਼ਕਿਲ ਬਣਾਉਂਦੀ ਹਾਂ। ਮੁੰਡਾ ਮੇਰਾ ਨਾਲ ਕਰਾਉਂਦਾ ਕੰਮ ਅਤੇ ਕੰਮ ਹੋ ਜਾਂਦਾ। ਮੇਰੇ ਕੋਲ ਤਾਂ ਕੁਛ ਨਹੀਂ ਹੁੰਦਾ ਹੈਗਾ, ਮੈਂ ਉੱਥੇ ਹੀ ਬਹਿ ਰਹਿੰਦੀ ਹਾਂ ਕੁਰਸੀ 'ਤੇ ਹੀ। ਮੈਂ ਇਹੋ ਚਾਹੁੰਦੀ, ਮੇਰੀ ਛੱਤਾਂ ਡਿੱਗ ਪਈਆਂ ਆ ਅਤੇ ਚੋਂਦਾ ਬੜਾ, ਪਾਣੀ ਬੜਾ ਆ ਜਾਂਦਾ ਥੱਲੇ, ਕਮਰਾ ਉਹ ਭਰ ਜਾਂਦਾ ਅਤੇ ਬਹਿ ਕੇ ਰਾਤ ਕੱਟੀ ਦੀ ਜੇ ਕਿਤੇ ਰਾਤ ਮੀਂਹ ਆ ਜਾਏ ਤਾਂ ਬਹਿ ਕੇ ਕੱਟੀ ਦੀ ਆ।
ਅਤੇ ਇਹੋ ਹੀ ਮੈਂ ਚਾਹੁੰਦੀ ਹਾਂ ਵੀ ਮੇਰਾ ਹੱਲ ਹੋ ਜਾਏ ਕੋਈ।
ਕਮਰੇ ਚੋਂਦੇ, ਉੱਪਰ ਤੁਸੀਂ ਜਾ ਨਹੀਂ ਸਕਦੇ, ਫਿਰ ਮੀਂਹ 'ਚ ਕਿੱਦਾਂ ਗੁਜ਼ਾਰਾ ਕਰਦੇ ਹੋ?
ਜਿਹੜੇ ਗੁਜ਼ਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆ, ਥੱਲੇ ਆ ਜਾਂਦੇ ਆ।
ਥੱਲੇ ਆ ਜਾਂਦੇ ਆ।
ਮੈਂ ਤਾਂ ਚੜ੍ਹ ਨਹੀਂ ਸਕਦੀ ਕੋਠੇ, ਨਾ ਵੇਖਦੀ ਹਾਂ।
ਹਾਂ।
ਆ ਬਾਲੇ ਡਿੱਗੇ ਦੋ ਤਿੰਨ ਵਾਰੀ ਅਤੇ ਖੜਾਕ ਆਉਂਦੀ ਰਹੀ ਅਤੇ ਮੈਂ ਕਹਿਣਾ ਹਾਏ, ਪਤਾ ਨਹੀਂ ਕੀ ਹੋਣ ਡਿਆ ਕੋਠੇ 'ਤੇ।
ਹਾਂ।
ਇਹ ਵਿਚਾਰੇ ਥੱਲੇ ਆਣ ਕੇ ਖਲੋ ਜਾਂਦੇ ਅਤੇ
ਤਾਂ ਮਕਾਨ ਜਿੱਦਾਂ ਦਰਾਰਾਂ ਆਈ ਦੀਆਂ, ਕਦੀ ਵੀ ਡਿੱਗ ਸਕਦਾ ਵਾ। ਤੇ ਕਿੰਨੀ ਦੇਰ ਹੋ ਗਈ ਇਹਨੂੰ ਬਣੇ?
ਉਹ ਤਾਂ ਹੈਗਾ ਆ। ਹੋ ਗਿਆ 5 ਸਾਲ ਹੋ ਗਿਆ, 5-6 ਸਾਲ।
ਮੁੰਡੇ ਦੀ ਡੈਥ ਕਦੋਂ ਹੋਈ ਹੈ?
5 ਮਹੀਨੇ ਹੋ ਗਿਆ।
5 ਮਹੀਨੇ। ਕੀ ਸੀ ਉਹਨੂੰ ਪ੍ਰੋਬਲਮ?
ਉਹਨੂੰ ਮੰਜੇ 'ਤੇ ਹੀ, ਉਹਨੂੰ ਕੁਛ ਹੋ ਗਿਆ ਦਾ ਸੀ, ਪਤਾ ਨਹੀਂ ਕੀ ਹੋਇਆ, ਦਵਾਈਆਂ ਵੀ ਨਹੀਂ ਖਾਂਦਾ ਅਤੇ ਇਸ ਤਰ੍ਹਾਂ ਹੀ ਲੰਮੇ ਪਿਆ ਰਹਿੰਦਾ ਸੀ ਅਤੇ ਨਾਲ ਜੁੜ ਗਿਆ ਦਾ ਸੀ ਮੰਜੇ ਦੇ ਅਤੇ ਫਿਰ ਵਿਚਾਰਾ ਪੂਰਾ ਹੋ ਗਿਆ।
ਕੀ ਕੰਮ ਕਰਦਾ ਸੀ ਉਹ?
ਪਹਿਲਾਂ ਰੇਹੜੀ ਲਾਉਂਦਾ ਰਿਹਾ, ਡੈਡੀ ਨਾਲ ਨਾਲ ਜਾਂਦਾ ਰਿਹਾ। 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ।
ਤੇ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ?
ਗੁਜ਼ਾਰਾ ਹੁਣ ਦੂਜੇ ਭਰਾ ਇੱਕ ਵਿਆਹਿਆ ਦਾ ਆ, ਉਹ ਵੱਖਰਾ ਆ, ਉਹ ਕਿਰਾਏ 'ਤੇ ਰਹਿੰਦਾ ਅਤੇ ਛੋਟਾ ਨਾਲ ਜਾਂਦਾ ਉਹਦੇ ਅਤੇ ਇਸ ਤਰ੍ਹਾਂ ਤਾਂ ਗੁਜ਼ਾਰਾ ਹੀ ਕਰਨ ਵਾਲੀ ਗੱਲ ਆ, ਤਦੇ ਤਾਂ ਕੁਛ ਬਣਿਆ ਨਹੀਂ।
ਅੱਛਾ, ਹਾਂ।
ਇੱਕੋ ਹੀ ਰੇਹੜੀ ਲਾਉਂਦੇ ਆ, ਇੱਕੋ ਹੀ ਲਾਉਂਦੇ ਦੋਵੇਂ ਭਰਾ, ਉਹਦੇ ਉਹਦੇ 'ਚੋਂ ਗੁਜ਼ਾਰਾ ਕਰਦੇ ਆ।
ਗੋਲ ਗੱਪੇ। ਅੱਛਾ, ਇੱਕੋ ਰੇਹੜੀ ਲਾਉਂਦੇ ਦੋਨੋਂ ਭਰਾ ਤੇ ਉਹਦੇ ਚੋਂ ਹੀ ਗੁਜ਼ਾਰਾ ਚੱਲਦਾ। ਤੇ ਕੀ ਮੰਗ ਕਰਦੇ ਹੋ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ?
ਅਸੀਂ ਇਹੋ ਹੀ ਕਹਿੰਦੇ ਹਾਂ ਵੀ ਛੱਤਾਂ ਸਾਡੀਆਂ ਬਦਲੀਆਂ ਜਾਣ, ਛੱਤ ਡਿੱਗੀ ਦੀ ਆ, ਜ਼ਮੀਨ 'ਤੇ ਪਾਣੀ ਬੜਾ, ਅੰਦਰ ਕਮਰੇ ਭਰ ਜਾਂਦੇ ਆ। ਇਹ ਹੱਲ ਹੋ ਜੇ ਥੋੜ੍ਹਾ ਬਹੁਤਾ ਤਾਂ ਚੱਲ ਠੀਕ ਹੈ, ਕੁਛ ਨਹੀਂ ਹੋਰ ਮੰਗਦੇ ਅਸੀਂ।
India Crime News, जुल्म के खिलाफ जंग। आप देख रहे हैं India Crime News.